ਕਾਂਗਰਸ ਦਾ ਕੀ ਰੋਡ ਮੈਪ ਹੈ? ਸ਼ੇਰ ਸਿੰਘ ਘੁਬਾਇਆ ਦੀ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਦੇ ਕਦੇ ਕੈਂਡੀਡੇਟ ਹੁੰਦੇ ਸੀਗੇ, ਐਮਪੀ ਵੀ ਉਹਨਾਂ ਵੱਲੋਂ ਹੀ ਬਣਾਏ ਗਏ, ਪਰ ਹੁਣ ਦੂਜੀ ਵਾਰ ਹੈ ਜਦੋਂ ਕਾਂਗਰਸ ਦੀ ਵੱਲੋਂ ਉਹ ਚੋਣ ਲੜ ਰਹੇ ਨੇ। ਕਿਹੜੇ ਮੁੱਦੇ ਲੈ ਕੇ ਤੁਸੀਂ ਜਾ ਰਹੇ ਹੋ? ਮੌਕਾ ਤੁਹਾਨੂੰ ਵੀ ਮਿਲਿਆ ਕਿ ਤੁਸੀਂ ਬਾਰਡਰ ਖੁਲਵਾ ਸਕਦੇ ਸੀਗੇ, ਨਹੀਂ ਖੁਲਵਾਇਆ ਗਿਆ। ਹੁਣ ਕਿਹੜੇ ਮੁੱਦੇ ਲੈ ਕੇ ਤੁਸੀਂ ਜਾ ਰਹੇ ਹੋ ਲੋਕਾਂ ਦੇ ਵਿੱਚ?
ਕਾਂਗਰਸ ਪਾਰਟੀ ਦਾ ਪਹਿਲਾਂ ਸਭ ਤੋਂ ਪਹਿਲਾਂ ਤਾਂ ਰੋਡ ਮੈਪ ਇਹ ਆ ਕਿ ਜਦੋਂ ਕਾਂਗਰਸ ਪਾਰਟੀ ਬਣੂਗੀ ਇਸ ਵਾਰ, ਔਰ ਕਾਂਗਰਸ ਪਾਰਟੀ ਸਭ ਤੋਂ ਪਹਿਲਾਂ ਕਿਸਾਨਾਂ ਦਾ ਮਸਲਾ ਹੱਲ ਕਰੂਗੀ, ਐਮਐਸਪੀ ਦੀ ਲੀਗਲ ਗਰੰਟੀ ਦੇਊਗੀ, ਕਿਉਂਕਿ ਅੱਜ ਸਾਡੇ ਹਜ਼ਾਰਾਂ ਕਿਸਾਨ ਬਾਰਡਰਾਂ ਤੇ ਮਰ ਗਏ ਨੇ BJP ਦੀ ਵਜ੍ਹਾ ਨਾਲ, ਨਰਿੰਦਰ ਮੋਦੀ ਦੀ ਵਜ੍ਹਾ ਨਾਲ, ਔਰ ਸਾਡੇ ਅੱਜ ਸੰਵਿਧਾਨ ਨੂੰ ਖਤਰਾ ਹੈ। ਔਰ ਕਾਂਗਰਸ ਪਾਰਟੀ ਸਭ ਤੋਂ ਪਹਿਲਾਂ ਐਮਐਸਪੀ ਦੀ ਲੀਗਲ ਗਰੰਟੀ ਦੇਊਗੀ। ਦੂਸਰੇ ਨੰਬਰ ਤੇ ਜਿਹੜੇ ਸਾਡੇ ਸ਼ੇਰ ਸਿੰਘ ਘੁਬਾਇਆ ਕੈਂਡੀਡੇਟ ਨੇ, ਇਸ ਵਾਰ ਕਾਂਗਰਸ ਪਾਰਟੀ ਜਿੱਤਦੀ ਆ ਔਰ ਸਭ ਤੋਂ ਪਹਿਲਾਂ ਅਸੀਂ ਫਿਰੋਜ਼ਪੁਰ ਦਾ ਬਾਰਡਰ ਖੁਲਵਾਉਣ ਦੇ ਲਈ ਅਸੀਂ ਸਾਡਾ ਸਭ ਤੋਂ ਪਹਿਲਾਂ ਰੋਡ ਮੈਪ ਆ। ਉਸ ਤੋਂ ਬਾਅਦ ਜਿਹੜਾ ਪੀਜੀਆਈ ਦੋ ਹਜ਼ਾਰ ਬਾਰਾਂ ਦੇ ਵਿੱਚ ਸਰਦਾਰ ਪਰਮਿੰਦਰ ਸਿੰਘ ਪਿੰਕੀ ਐਕਸ ਐਮਐਲਏ ਨੇ ਯੂਪੀਏ ਦੀ ਕਾਂਗਰਸ ਸਰਕਾਰ ਤੋਂ ਪਾਸ ਕਰਵਾਇਆ ਸੀ, ਉਹਦਾ ਕੰਮ ਚੱਲ ਰਿਹਾ ਹੈ। ਉਹਨੂੰ ਜਲਦੀ ਕੰਪਲੀਟ ਕਰਕੇ ਜਿੱਥੇ ਉਹ ਪੰਜ ਸੌ ਕਰੋੜ ਦਾ ਹੈ, ਉਹਨੂੰ ਚਾਰ ਹਜ਼ਾਰ ਕਰੋੜ ਦਾ ਅਸੀਂ ਬਣਾਵਾਂਗੇ ਪੀਜੀਆਈ ਨੂੰ।
ਤੇ ਤੁਸੀਂ ਹੁਣ ਘੁਬਾਇਆ ਜੀ ਦੇ ਜਿਹੜੇ ਪਿਛਲੇ ਦਸ ਸਾਲ ਜਦੋਂ ਉਹ ਇੱਥੋਂ ਐਮਪੀ ਰਹੇ, ਉਹ ਵਾਲੇ ਕੰਮ ਵੀ ਗਿਣਾ ਰਹੇ ਹੋ?
ਕੰਮ ਉਦੋਂ ਇਹ ਅਕਾਲੀ ਦਲ ਦੇ ਵਿੱਚ ਸੀਗੇ। ਅਸੀਂ ਕਾਂਗਰਸ ਪਾਰਟੀ ਦੀਆਂ ਨੀਤੀਆਂ ਘਰ ਘਰ ਲੈ ਕੇ ਜਾ ਰਹੇ ਹਾਂ ਕਿ ਕਾਂਗਰਸ ਪਾਰਟੀ ਦੇ ਸਾਡੇ ਰਾਹੁਲ ਗਾਂਧੀ ਨੇ, ਮੱਲਿਕਾਰਜੁਨ ਖੜਗੇ ਸਾਹਿਬ ਨੇ ਜੋ ਮੈਨੀਫੈਸਟੋ ਤਿਆਰ ਕੀਤਾ, ਜਿਸ ਦੇ ਵਿੱਚ ਹਰ ਇੱਕ ਗਰੀਬ ਮਹਿਲਾ ਨੂੰ ਹਰ ਇੱਕ ਲੱਖ ਰੁਪਈਆ ਸਾਲਾਨਾ ਦਿੱਤਾ ਜਾਊਗਾ, ਮਤਲਬ ਪਚਾਸੀ ਸੌ ਰੁਪਈਆ ਮਹੀਨੇ ਦਾ। ਉਸ ਤੋਂ ਬਾਅਦ ਪੱਚੀ ਲੱਖ ਰੁਪਏ ਦਾ ਇੱਕ ਬੀਮਾ ਦਿੱਤਾ ਜਾਵੇਗਾ ਗਰੀਬ ਪਰਿਵਾਰ ਨੂੰ ਇਲਾਜ ਕਰਾਉਣ ਦੇ ਲਈ ਅਸੀਂ। ਔਰ ਉਸ ਤੋਂ ਬਾਅਦ ਸਾਡੀ ਐਮਐਸਪੀ ਦੀ ਗਰੰਟੀ, ਸਾਡੇ ਸੰਵਿਧਾਨ ਨੂੰ ਬਚਾਉਣ ਦੀ, ਇਹ ਸਾਰੀਆਂ ਚੀਜ਼ਾਂ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ।
ਕਾਂਗਰਸ ਦਾ ਕੀ ਰੋਡ ਮੈਪ ਹੈ? ਸ਼ੇਰ ਸਿੰਘ ਘੁਬਾਇਆ ਦੀ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਦੇ ਕਦੇ ਕੈਂਡੀਡੇਟ ਹੁੰਦੇ ਸੀਗੇ, ਐਮਪੀ ਵੀ ਉਹਨਾਂ ਵੱਲੋਂ ਹੀ ਬਣਾਏ ਗਏ, ਪਰ ਹੁਣ ਦੂਜੀ ਵਾਰ ਹੈ ਜਦੋਂ ਕਾਂਗਰਸ ਦੀ ਵੱਲੋਂ ਉਹ ਚੋਣ ਲੜ ਰਹੇ ਨੇ। ਕਿਹੜੇ ਮੁੱਦੇ ਲੈ ਕੇ ਤੁਸੀਂ ਜਾ ਰਹੇ ਹੋ? ਮੌਕਾ ਤੁਹਾਨੂੰ ਵੀ ਮਿਲਿਆ ਕਿ ਤੁਸੀਂ ਬਾਰਡਰ ਖੁਲਵਾ ਸਕਦੇ ਸੀਗੇ, ਨਹੀਂ ਖੁਲਵਾਇਆ ਗਿਆ। ਹੁਣ ਕਿਹੜੇ ਮੁੱਦੇ ਲੈ ਕੇ ਤੁਸੀਂ ਜਾ ਰਹੇ ਹੋ ਲੋਕਾਂ ਦੇ ਵਿੱਚ?
ਕਾਂਗਰਸ ਪਾਰਟੀ ਦਾ ਪਹਿਲਾਂ ਸਭ ਤੋਂ ਪਹਿਲਾਂ ਤਾਂ ਰੋਡ ਮੈਪ ਇਹ ਆ ਕਿ ਜਦੋਂ ਕਾਂਗਰਸ ਪਾਰਟੀ ਬਣੂਗੀ ਇਸ ਵਾਰ, ਔਰ ਕਾਂਗਰਸ ਪਾਰਟੀ ਸਭ ਤੋਂ ਪਹਿਲਾਂ ਕਿਸਾਨਾਂ ਦਾ ਮਸਲਾ ਹੱਲ ਕਰੂਗੀ, ਐਮਐਸਪੀ ਦੀ ਲੀਗਲ ਗਰੰਟੀ ਦੇਊਗੀ, ਕਿਉਂਕਿ ਅੱਜ ਸਾਡੇ ਹਜ਼ਾਰਾਂ ਕਿਸਾਨ ਬਾਰਡਰਾਂ ਤੇ ਮਰ ਗਏ ਨੇ BJP ਦੀ ਵਜ੍ਹਾ ਨਾਲ, ਨਰਿੰਦਰ ਮੋਦੀ ਦੀ ਵਜ੍ਹਾ ਨਾਲ, ਔਰ ਸਾਡੇ ਅੱਜ ਸੰਵਿਧਾਨ ਨੂੰ ਖਤਰਾ ਹੈ। ਔਰ ਕਾਂਗਰਸ ਪਾਰਟੀ ਸਭ ਤੋਂ ਪਹਿਲਾਂ ਐਮਐਸਪੀ ਦੀ ਲੀਗਲ ਗਰੰਟੀ ਦੇਊਗੀ। ਦੂਸਰੇ ਨੰਬਰ ਤੇ ਜਿਹੜੇ ਸਾਡੇ ਸ਼ੇਰ ਸਿੰਘ ਘੁਬਾਇਆ ਕੈਂਡੀਡੇਟ ਨੇ, ਇਸ ਵਾਰ ਕਾਂਗਰਸ ਪਾਰਟੀ ਜਿੱਤਦੀ ਆ ਔਰ ਸਭ ਤੋਂ ਪਹਿਲਾਂ ਅਸੀਂ ਫਿਰੋਜ਼ਪੁਰ ਦਾ ਬਾਰਡਰ ਖੁਲਵਾਉਣ ਦੇ ਲਈ ਅਸੀਂ ਸਾਡਾ ਸਭ ਤੋਂ ਪਹਿਲਾਂ ਰੋਡ ਮੈਪ ਆ। ਉਸ ਤੋਂ ਬਾਅਦ ਜਿਹੜਾ ਪੀਜੀਆਈ ਦੋ ਹਜ਼ਾਰ ਬਾਰਾਂ ਦੇ ਵਿੱਚ ਸਰਦਾਰ ਪਰਮਿੰਦਰ ਸਿੰਘ ਪਿੰਕੀ ਐਕਸ ਐਮਐਲਏ ਨੇ ਯੂਪੀਏ ਦੀ ਕਾਂਗਰਸ ਸਰਕਾਰ ਤੋਂ ਪਾਸ ਕਰਵਾਇਆ ਸੀ, ਉਹਦਾ ਕੰਮ ਚੱਲ ਰਿਹਾ ਹੈ। ਉਹਨੂੰ ਜਲਦੀ ਕੰਪਲੀਟ ਕਰਕੇ ਜਿੱਥੇ ਉਹ ਪੰਜ ਸੌ ਕਰੋੜ ਦਾ ਹੈ, ਉਹਨੂੰ ਚਾਰ ਹਜ਼ਾਰ ਕਰੋੜ ਦਾ ਅਸੀਂ ਬਣਾਵਾਂਗੇ ਪੀਜੀਆਈ ਨੂੰ।
ਤੇ ਤੁਸੀਂ ਹੁਣ ਘੁਬਾਇਆ ਜੀ ਦੇ ਜਿਹੜੇ ਪਿਛਲੇ ਦਸ ਸਾਲ ਜਦੋਂ ਉਹ ਇੱਥੋਂ ਐਮਪੀ ਰਹੇ, ਉਹ ਵਾਲੇ ਕੰਮ ਵੀ ਗਿਣਾ ਰਹੇ ਹੋ?
ਕੰਮ ਅ, ਉਦੋਂ ਇਹ ਅਕਾਲੀ ਦਲ ਦੇ ਵਿੱਚ ਸੀਗੇ। ਅਸੀਂ ਕਾਂਗਰਸ ਪਾਰਟੀ ਦੀਆਂ ਨੀਤੀਆਂ ਘਰ ਘਰ ਲੈ ਕੇ ਜਾ ਰਹੇ ਹਾਂ ਕਿ ਕਾਂਗਰਸ ਪਾਰਟੀ ਦੇ ਸਾਡੇ ਰਾਹੁਲ ਗਾਂਧੀ ਨੇ, ਮੱਲਿਕਾਰਜੁਨ ਖੜਗੇ ਸਾਹਿਬ ਨੇ ਜੋ ਮੈਨੀਫੈਸਟੋ ਤਿਆਰ ਕੀਤਾ, ਜਿਸ ਦੇ ਵਿੱਚ ਹਰ ਇੱਕ ਗਰੀਬ ਮਹਿਲਾ ਨੂੰ ਹਰ ਇੱਕ ਲੱਖ ਰੁਪਈਆ ਸਾਲਾਨਾ ਦਿੱਤਾ ਜਾਊਗਾ, ਮਤਲਬ ਪਚਾਸੀ ਸੌ ਰੁਪਈਆ ਮਹੀਨੇ ਦਾ। ਉਸ ਤੋਂ ਬਾਅਦ ਪੱਚੀ ਲੱਖ ਰੁਪਏ ਦਾ ਇੱਕ ਬੀਮਾ ਦਿੱਤਾ ਜਾਵੇਗਾ ਗਰੀਬ ਪਰਿਵਾਰ ਨੂੰ ਇਲਾਜ ਕਰਾਉਣ ਦੇ ਲਈ ਅਸੀਂ, ਔਰ ਉਸ ਤੋਂ ਬਾਅਦ ਸਾਡੀ ਐਮਐਸਪੀ ਦੀ ਗਰੰਟੀ, ਸਾਡੇ ਸੰਵਿਧਾਨ ਨੂੰ ਬਚਾਉਣ ਦੀ, ਇਹ ਸਾਰੀਆਂ ਚੀਜ਼ਾਂ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ।